ਅੱਜ ਬਾਬਾ ਜੀ ਨਾਲ ਮੁਲਾਕਾਤ ਹੋਈ ਹੈ ਦਰਬਾਰਾ ਸਿੰਘ ਪਿੰਡ ਪਿਛਨੰਦੀ ਤੋਂ।
ਚਲਾਈਏ ਫਿਰ ਕੰਮ ਆਪਾਂ।
ਹਾਂਜੀ, ਇਹ ਇਹਨਾਂ ਦੇ ਆਵਾਜ਼ ਪੁਰਾਣੇ ਕਵੀਸ਼ਰਾ ਬਹੁਤ ਮਸ਼ਹੂਰ ਰਹੇ, ਸਾਡੇ ਇਲਾਕੇ ਦਾ ਮਾਣ ਹੈ ਜੀ ਦਰਬਾਰਾ ਸਿੰਘ ਪਿਛਨੰਦੀ ਤੋਂ, ਸਾਡੇ ਜੈਤੋ ਦੇ ਨਾਲ ਹੀ ਹੈ।
ਹਾਂਜੀ
ਤੇ ਪੂਰਨ ਭਗਤ।
ਹਾਂ ਹਾਂ, ਚਲਾਈਏ ਫਿਰ।
ਹਾਂ ਜੀ ਸਰ। ਹਾਂਜੀ,
ਪੂਰਨ ਭਗਤ ਬਾਰਾਂ ਬਾਰਾਂ ਦਾ ਹੋਵੇ ਜੀ। ਸਲਵਾਨ ਰਾਜੇ ਦੇ ਚਰਨਾਂ 'ਚ ਸੀਸ ਨਿਵਾ ਕੇ ਨੂਣਾ ਨੂੰ ਮਿਲਣ ਜਾਂਦਾ, ਉਹ ਲਾਉਣੇ ਫਿਰ। ਨੂਣਾ ਨੂੰ ਮਿਲਣੇ ਜਾਂਦਾ, ਜਾ ਚਰਨੀ ਸੀਸ ਨਿਵਾਂਦਾ, ਸੀ ਮੁਖ ਚੋਂ ਬਚਨ ਫਰਮਾਂਦਾ, ਤੂੰ ਸੁਣ ਲੈ ਮਾਤਾ ਪਿਆਰੀ, ਤੈਨੂੰ ਨਮਸਕਾਰ ਲੱਖ ਵਾਰੀ।
ਵਾਹ।
ਨੂਣਾ ਦੇਖਦੀ ਭਗਤ ਦੀ ਸ਼ਕਲ ਐ, ਦੇਖ ਸ਼ਕਲ ਤੇ ਬਣ ਗਈ ਪਕਲ ਐ, ਰੱਬ ਕੋਲੋਂ ਨੀ ਡਰਦੀ ਐ, ਅਣਹੋਈਆਂ ਬਾਤਾਂ ਕਰਦੀ ਐ।
ਹੈ।
ਕਹਿੰਦੀ ਆਪਣਾ ਦੋਵਾਂ ਦਾ ਇੱਕੋ ਜਹਾਨ ਐ, ਤੂੰ ਮੇਰੀ ਪੂਰਨਾ ਜਾਣੈ।